Welcome to this episode of the Harpreet Singh Show. ਅੱਜ ਦੇ ਸੈਗਮੈਂਟ ਵਿੱਚ ਅਸੀਂ ਤੁਹਾਡੇ ਨਾਲ ਇੱਕ ਬਹੁਤ ਹੀ ਮਹੱਤਵਪੂਰਨ ਵਿਸ਼ੇ ਤੇ ਗੱਲਬਾਤ ਕਰਨ ਜਾ ਰਹੇ ਹਾਂ, ਜਿਹੜੇ ਕਿ ਇੱਕ ਬਹੁਤ ਹੀ ਵੱਡਾ ਚਿੰਤਾ ਦਾ ਵਿਸ਼ਾ ਬਣਿਆ ਪਿਆ ਹੈ। ਗੱਲ ਕਰੀਏ ਪੰਜਾਬ ਦੀ ਜਾਂ ਫਿਰ ਕੈਨੇਡਾ ਦੀ, ਇਹ ਦੋਨੋਂ ਹੀ ਪਾਸੇ ਅਸੀਂ ਵੇਖ ਰਹੇ ਹਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ drugs ਵਾਲੇ ਪਾਸੇ ਗ੍ਰਸਤ ਹੁੰਦੇ ਜਾ ਰਹੇ ਨੇ। ਇਸ ਦੇ ਕੀ ਕਾਰਨ ਹਨ, ਕੀ ਕੁਝ ਕਰਨ ਦੀ ਲੋੜ ਹੈ, ਇਸ ਬਾਰੇ ਸਿੱਖੀ ਅਵੇਅਰਨੈੱਸ ਫਾਉਂਡੇਸ਼ਨ ਨੇ ਕੋਸ਼ਿਸ਼ ਕੀਤੀ ਹੈ। ਪੰਜਾਬ ਵਿੱਚ ਜਾ ਕੇ ਇਹਨਾਂ ਨੇ ਮਾਪਿਆਂ ਨਾਲ ਤੇ ਬੱਚਿਆਂ ਨਾਲ ਕੀਤੀ ਗੱਲਬਾਤ ਤੇ ਪੁੱਛਿਆ ਕਿ ਕੀ ਕਾਰਨ ਹੈ ਕਿ ਉਹ ਇਹ drugs ਵਾਲੇ ਪਾਸੇ ਜਾ ਰਹੇ ਨੇ। ਇਸੇ ਸੰਬੰਧ ਵਿੱਚ ਆਓ ਜਾਣਕਾਰੀ ਲੈਂਦੇ ਹਾਂ ਸ਼ਮਨਦੀਪ ਸਿੰਘ ਤੋਂ। ਜੀ ਹਾਂ ਜੀ, welcome to the programme.
ਹਾਂਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
Khalsa Waheguru ji ਕੀ ਫਤਿਹ ਜੀ। ਸੋ ਸ਼ਮਨਦੀਪ ਸਿੰਘ ਜੀ, ਕਿਵੇਂ ਇਹ ਆਈਡੀਆ ਆਇਆ ਪੰਜਾਬ ਜਾ ਕੇ ਕਿ ਤੁਸੀਂ drugs ਨੂੰ ਲੈ ਕੇ ਉੱਥੇ ਜਿਹੜੀ ਗੱਲਬਾਤ ਕਰਨੀ ਸ਼ੁਰੂ ਕੀਤੀ ਤੇ ਇਹਦੇ ਕੀ ਬਾਹਰ ਕੀ ਗੱਲ ਨਿਕਲੀ?
ਹਾਂਜੀ, ਅਕਸਰ ਦੇਖਦੇ ਹਾਂ ਆਪਾਂ ਇੰਟਰਨੈਟ 'ਤੇ, ਫੇਸਬੁੱਕ ਰਾਹੀਂ, ਸੋਸ਼ਲ ਮੀਡੀਆ ਰਾਹੀਂ ਜਾਂ ਅਖਬਾਰਾਂ ਵਿੱਚ ਖਬਰਾਂ ਆਉਂਦੀਆਂ ਰਹਿੰਦੀਆਂ, ਨਸ਼ਿਆਂ ਨੇ ਐਂ ਕਰਤਾ, ਨਸ਼ਿਆਂ ਨੇ ਐਂ ਕਰਤਾ।
ਹੂੰ ਹੂੰ
ਮਨ ਵਿੱਚ ਸੀ ਵੀ ਜਦ ਪੰਜਾਬ ਜਾਈਏ ਤਾਂ ਜਾ ਕੇ ਦੇਖੀਏ ਐਕਚੁਅਲੀ ਉੱਥੇ ਔਨ the ground ਹੋ ਕੀ ਰਿਹਾ ਵਾ।
ਹੂੰ ਹੂੰ ਹੂੰ
ਸੋ ਇੱਕ ਬਿਲਗਾ ਪਿੰਡ ਆ ਉੱਥੇ ਪੰਜਾਬ ਵਿੱਚ, ਪੰਜਾਬ ਵਿੱਚ ਬਹੁਤ ਵੱਡੇ ਪਿੰਡਾਂ ਵਿੱਚੋਂ ਵੱਡਾ ਪਿੰਡ ਆਉਂਦਾ ਇੱਕ।
ਜੀ ਜੀ
ਉੱਥੇ ਸੁਣਿਆ ਸੀ ਬਹੁਤ ਪ੍ਰੋਬਲਮ ਆ ਅਤੇ ਬਿਲਕੁਲ ਇਸੇ ਤਰ੍ਹਾਂ ਹੋਇਆ ਅਤੇ ਉੱਥੇ ਨਸ਼ਿਆਂ ਵਿੱਚ ਬਹੁਤ ਗ੍ਰਸਤ ਬੰ ਬੱਚੇ ਘਰ ਘਰ ਵਿੱਚ ਨਸ਼ੇ ਵੜੇ ਹੋਏ ਨੇ ਅਤੇ ਤਕਰੀਬਨ ਪਿੰਡ ਵਿੱਚ ਐਵਰੇਜ ਦੇ ਵਿੱਚ ਦੋ ਤੋਂ ਤਿੰਨ ਮੌਤਾਂ ਹੁੰਦੀਆਂ ਹਰ ਪਿੰਡ, ਹਰ ਐਵਰੀ ਮੰਥ।
ਹੂੰ ਹੂੰ ਅੱਛਾ।
ਅਤੇ ਸਿਚੁਏਸ਼ਨ ਬਹੁਤ ਖਰਾਬ ਆ। ਇਕੱਲੇ ਇਕੱਲੇ ਪਿੰਡ ਦੀ ਗੱਲ ਦੇਖੀਏ ਹੁਣ ਸਾਰੇ ਪਾਸੇ ਇਹੀ ਸੇਮ ਹਾਲ ਹੀ ਆ।
ਸੋ ਜਦੋਂ ਗੱਲਬਾਤ ਕੀਤੀ ਤੇ ਕੀ ਗੱਲ ਤੱਥ ਕੀ ਨਿਕਲੇ, ਕਾਰਨ ਕੀ ਹੈਗਾ drugs ਵਾਲੇ ਪਾਸੇ? ਜਸਟ ਫॉर ਫਨ ਜਾਂ ਇਹਦੇ ਪਿੱਛੇ ਕੋਈ ਹੋਰ ਵੀ ਕਾਰਨ ਹੈਗੇ ਨੇ?
ਹਾਂਜੀ ਬਿਲਕੁਲ, ਜਦੋਂ ਤਾਂ ਤੁਸੀਂ ਗੱਲ ਕਰਦੇ ਹੋ ਆਮ ਲੋਕਾਂ ਦੇ ਪਰਸਪੈਕਟਿਵ ਤੋਂ ਅਤੇ ਜਾ ਕੇ ਜੋ ਜਾਣ ਜਾਣਕਾਰੀ ਮਿਲੀ ਆ ਪੇਰੈਂਟਸ ਤੋਂ, ਉਹ ਤਾਂ ਕਹਿੰਦੇ ਸਾਡੇ ਬੱਚੇ ਬਸ ਆਈਂ ਲੱਗ ਗਏ, ਨਾਲ ਦੇ ਮੁੰਡਿਆਂ ਨੇ ਲਾਤੇ, ਕਿਉਂਕਿ ਉੱਥੇ ਆਏਂ ਆ ਨਾ ਪੈਸੇ ਦੀ ਪ੍ਰੋਬਲਮ ਆ, ਨਸ਼ੇ ਹੈਗੇ ਮਹਿੰਗੇ।
ਹੂੰ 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 ਰਾਈਟ। ਹੂੰ ਹੂੰ
ਪਹਿਲਾਂ ਹੁੰਦੀ ਸੀ ਸ਼ਰਾਬ, ਚਲੋ ਲੋਕ ਘਰੇ ਕੱਢ ਲੈਂਦੇ ਸੀ, ਸਸਤੀ ਹੁੰਦੀ ਸੀ, ਚਲੋ ਠੀਕ ਹੈ, ਮਾੜੀ ਉਹ ਵੀ ਆ, ਪਰ ਉਹ ਅੱਗੇ ਉਹ ਚੱਲੀ ਜਾਂਦਾ ਸੀ ਲੋਕਾਂ ਦਾ ਕੰਮ।
ਹੂੰ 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 ਹੂੰ
ਹੁਣ ਜਿਹੜੇ ਨਸ਼ੇ ਆ ਗਏ ਨੇ ਉਹ heroin, ਕੋਕੀਨ, ਉਹ ਸਾਰੇ ਮਹਿੰਗੇ ਨੇ। ਇੱਕ ਇੱਕ ਗ੍ਰਾਮ ਦੋ ਦੋ ਹਜ਼ਾਰ, ਦੋ ਦੋ ਹਜ਼ਾਰ ਰੁਪਈਏ ਦਾ, ਅਤੇ ਇੱਕ ਬੱਚਾ ਆਮ ਬੱਚਾ ਕਹਿੰਦੇ ਤਿੰਨ ਚੋਂ ਤਿੰਨ ਤੋਂ ਲੈ ਕੇ ਚਾਰ ਗ੍ਰਾਮ ਪੀ ਜਾਂਦਾ ਵਾ ਇੱਕ ਦਿਨ 'ਚ।
ਹੂੰ ਹੂੰ ਅੱਛਾ, ਓਕੇ।
ਸੋ ਤੁਸੀਂ ਹਿਸਾਬ ਲਾ ਲਓ ਦਸ ਹਜ਼ਾਰ ਰੁਪਈਆ ਦਿਨ ਦਾ ਹੋ ਗਿਆ।
ਤਾਂ ਪੈਸਾ ਕਿੱਥੋਂ ਆ ਰਿਹਾ?
ਉਹੀ ਤਾਂ ਗੱਲ ਹੈ ਨਾ, ਪੈਸਾ ਫਿਰ ਜਿਹੜੇ ਅਮੀਰ ਬੱ ਜਿਹੜੇ ਗਰੀਬ ਬੱਚੇ ਨੇ ਲੱਗੇ ਹੋਏ ਨੇ ਜਾਂ ਜਿਹੜੇ ਅਮੀਰ ਬੱਚੇ ਜਿਹਨਾਂ ਕੋਲ ਪੈਸੇ ਮੁੱਕ ਗਏ, ਉਹ ਫਿਰ ਜਿਹੜੇ ਫਰੈਂਡ ਬਣਾਉਂਦੇ ਆ, ਨਵੇਂ ਫਰੈਂਡ ਜਿਹੜੇ ਅਮੀਰ ਘਰਾਂ ਦੇ ਮੁੰਡੇ ਆ, ਉਹਨਾਂ ਨਾਲ ਦੋਸਤੀ ਮਿੱਤਰਤਾ ਪਾ ਕੇ ਫਿਰ ਉਹਨਾਂ ਨੂੰ ਟੇਸਟ ਦਿਖਾਉਂਦੇ ਆ, ਫਿਰ ਮੁਫਤ ਦਵਾਉਂਦੇ ਆ ਡੀ ਆਪਦੇ ਡੀਲਰਾਂ ਤੋਂ, ਅਤੇ ਨਾਲ ਡੀਲਰ ਨਾਲ ਵੀ ਗੱਲ ਕੀਤੀ ਹੁੰਦੀ ਵੀ ਤੁਹਾਡਾ ਸਮਾਨ ਦ ਅਸੀਂ ਵਿਕਾਵਾਂਗੇ ਅਤੇ ਸਾਨੂੰ ਵਿੱਚੋਂ ਇੰਨੇ ਪਰਸੈਂਟੇਜ ਦਿਓ।
ਹੂੰ ਰਾਈਟ। ਹੂੰ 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 ਰਾਈਟ ਰਾਈਟ।
ਸੋ ਸਾਰਾ ਇਹ ਸਰਕਲ ਵਧੀ ਜਾਂਦਾ ਵਾ, ਇਹ ਵਧੀ ਜਾਣਾ, ਇਹ ਘਟਣਾ ਨਹੀਂ ਹੈਗਾ ਜੇ ਆਪਾਂ ਕੁਛ ਨਾ ਠੱਲ ਪਾਈ।
ਹੂੰ ਹੂੰ ਕੋਈ ਇਨੀਸ਼ੀਏਟਿਵਸ ਲਏ ਜਾ ਰਹੇ ਨੇ ਪੰਜਾਬ ਸਰਕਾਰ ਵੱਲੋਂ ਕਿ ਇਸ ਨੂੰ ਠੱਲ ਪਾਈ ਜਾਏ?
ਜਦ ਤੱਕ ਸਾਨੂੰ ਨੌਲੇਜ ਆ, ਪੰਜਾਬ ਗੌਰਮੈਂਟ ਵੱਲੋਂ ਕੁਛ ਵੀ ਨਹੀਂ ਕੀਤਾ ਜਾ ਰਿਹਾ।
ਹੂੰ ਹੂੰ
ਬਿਲਕੁਲ ਸਿਚੁਏਸ਼ਨ ਵੱਧ ਰਹੀ ਹੈ ਦਿਨ ਬ ਦਿਨ।
ਜੀ।
ਪੋਲੀਟੀਸ਼ੀਅਨਸ ਵਿੱਚ ਆਪ ਇਨਵੋਲਵ ਨੇ। ਅਸੀਂ ਪਿੰਡ ਵਿੱਚ ਗਏ ਹਾਂ, ਸਾਨੂੰ ਲੋਕਾਂ ਨੇ ਨਾਮ ਲੈਣੇ, ਖੁੱਲ੍ਹੇ ਨਾਮ ਲੈਣੇ ਵੱਡੇ ਵੱਡੇ ਪੋਲੀਟੀਸ਼ੀਅਨਾਂ ਦੇ। ਹੁਣ ਅਸੀਂ ਉਹ ਨਾਮ ਨਹੀਂ ਦੱਸ ਸਕਦੇ ਹੈਗੇ।
ਹੂੰ ਹੂੰ
ਪਰ ਜੇ ਕੋਈ ਗੌਰਮੈਂਟ 'ਚ ਕੋਈ ਬੰਦਾ ਕੋਈ ਚਾਹੁਣ, ਉਹ ਸਭ ਕੁਛ ਸਭ ਕੁਛ ਦਾ ਹੱਲ ਹੈਗਾ ਗੌਰਮੈਂਟ ਕੋਲ, ਕੋਈ ਗੌਰਮੈਂਟ ਹੀ ਸਭ ਕੁਛ ਕੰਟਰੋਲ ਕਰ ਰਹੀ ਆ।
ਜਦੋਂ ਤੁਸੀਂ ਇਹ ਕੋਸ਼ਿਸ਼ ਕੀਤੀ ਉਹਨਾਂ ਨਾਲ ਗੱਲਬਾਤ ਕਰਨ ਦੀ, ਤੇ ਖਾਸ ਤੌਰ ਤੇ ਕੈਮਰੇ ਦੇ ਉੱਤੇ ਕਈ ਵਾਰ ਲੋਕ ਆਉਣਾ ਨਹੀਂ ਚਾਹੁੰਦੇ, ਪਰ ਤੁਸੀਂ ਕੁਝ ਐਸੇ ਵੀ ਪਰਿਵਾਰ ਜਿਨ੍ਹਾਂ ਨਾਲ ਜਾ ਕੇ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਨਹੀਂ, ਅਸੀਂ ਆ ਕੇ ਗੱਲਬਾਤ ਕਰਦੇ ਹਾਂ। ਇੱਕ ਫੈਮਿਲੀ, ਉਹਨਾਂ ਦੇ ਪੇਰੈਂਟਸ ਨਾਲ ਜੋ ਤੁਸੀਂ ਗੱਲ ਕੀਤੀ ਹੈ, ਉਹ ਕੌਣ ਸਨ?
ਬਿਲਕੁਲ ਜੀ, ਉਹ ਪਰਿਵਾਰ ਪਿੰਡ ਵਿੱਚ ਹੀ ਜਾ ਕੇ ਪਤਾ ਲੱਗਿਆ ਵੀ ਉਹ ਪਰਿਵਾਰ ਦਾ ਮੁੰਡਾ ਥੋੜ੍ਹੇ ਮਹੀਨੇ ਪਹਿਲਾਂ ਮਰ ਗਿਆ ਸੀਗਾ।
ਓਕੇ।
ਅਤੇ ਉਹ ਮੁੰਡਾ ਬੜਾ ਵਧੀਆ ਗੱਭਰੂ ਲਵਾ ਉੱਚਾ ਲੰਮਾ ਮੁੰਡਾ ਸੀ ਉਹਨਾਂ ਦਾ ਪਿੰਡ ਵਿੱਚ, ਮੰਨਿਆ ਪਰਮੰਨਿਆ ਸੀਗਾ ਮੁੰਡਾ ਵੀ।
ਹੂੰ ਹੂੰ
ਘੋਲ ਖੇਡ ਘੋਲ ਖੇਡਦਾ ਹੁੰਦਾ ਸੀਗਾ, ਜਿੰਮ ਜਾਂਦਾ ਸੀਗਾ, ਜਿੰਮ 'ਚ ਹੋਰਾਂ ਨੂੰ ਟ੍ਰੇਨਿੰਗ ਦਿੰਦਾ ਹੁੰਦਾ ਸੀਗਾ ਉਹ।
ਹੂੰ ਅੱਛਾ।
ਅਤੇ ਉੱਥੇ ਜਾ ਕੇ ਮੁੰਡਿਆਂ ਨਾਲ ਲੱਗ ਗਿਆ ਨਸ਼ੇ ਕਰਨ, ਅਤੇ ਉਹ ਮੁੰਡੇ ਨੇ ਛੇ ਸਾਲਾਂ ਵਿੱਚ ਪੈਂਤੀ ਲੱਖ ਰੁਪਈਆ ਘਰਦਿਆਂ ਦਾ ਨਸ਼ਿਆਂ ਵਿੱਚ ਹੀ ਬਰਬਾਦ ਕਰਤਾ।
ਹੂੰ ਹੂੰ ਵਾਓ, ਅੱਛਾ।
ਸੋ ਪੈਂਤੀ ਲੱਖ ਦਾ ਤੁਸੀਂ ਦੇਖ ਲਓ ਕਿ ਬਹੁਤ ਵੱਡੀ ਅਮਾਊਂਟ ਆ ਵਿਦਇਨ ਸਿਕਸ ਇਅਰਸ।
ਹੂੰ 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 ਜੀ।
ਅਤੇ ਉਹਦੇ ਘਰ ਵਿੱਚ ਕਮਰੇ ਵਿੱਚ ਮਿਲਿਆ ਸੀਗਾ ਆਪਣੀ ਸਿਰੰਜ, ਉਹਦੇ ਬਾਂਹ ਵਿੱਚ ਹੀ ਸੀਗੀ ਸਿਰੰਜ, ਸਿਰੰਜ ਵੀ ਨਹੀਂ ਬਾਂਹ ਤੋਂ ਕੱਢ ਹੋਈ, ਥੱਲੇ ਲੰਮਾ ਪਿਆ ਮਿਲਿਆ ਸੀ ਘਰਦਿਆਂ ਨੂੰ।
ਹੂੰ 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 ਸੋ ਉਹਨਾਂ ਦੇ ਪੇਰੈਂਟਸ ਨੇ ਤੁਹਾਡੇ ਨਾਲ ਕੀਤੀ ਗੱਲਬਾਤ।
ਹਾਂਜੀ, ਉਹਨਾਂ ਦੇ ਪੇਰੈਂਟਸ ਨਾਲ ਗੱਲਬਾਤ ਕੀਤੀ ਅਤੇ ਉਹ ਨਿਧੜਕ ਹੋ ਕੇ ਦੱਸ ਰਹੇ ਨੇ, ਉਹ ਕਹਿੰਦੇ ਸਾਡੇ ਕੋਲ ਜੋ ਵੀ ਬੰਦਾ ਆਉਣਾ ਚਾਹੁੰਦਾ ਸਾਨੂੰ ਪੁੱਛੇ ਆ ਕੇ, ਅਸੀਂ ਕਿਸੇ ਕੋਲ ਵੀ ਗੱਲ ਕਰਨ ਨੂੰ ਤਿਆਰ ਹਾਂ।
ਸੋ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੇਰੈਂਟਸ ਜਿਹੜੇ ਨੇ ਉਹ ਵੀ ਤੰਗ ਨੇ, ਪਰੇਸ਼ਾਨ ਨੇ, ਪਰ ਉਹਨਾਂ ਦਾ ਕੋਈ ਵਸ ਨਹੀਂ ਚੱਲ ਰਿਹਾ। ਸੋ ਇਹ ਫੈਮਿਲੀ ਜਿਹਦੇ ਨਾਲ ਤੁਸੀਂ ਕੀਤੀ ਗੱਲਬਾਤ, ਇਹਦੇ ਬਾਰੇ ਅਸੀਂ ਉਹਨਾਂ ਦੀ ਹੀ ਜ਼ੁਬਾਨੀ ਜਾਣਨਾ ਚਾਹਾਂਗੇ ਕਿ ਪੇਰੈਂਟਸ ਕੀ ਮਹਿਸੂਸ ਕਰਦੇ ਨੇ। ਸੋ ਜਿਸ ਤਰ੍ਹਾਂ ਸ਼ਮਨਦੀਪ ਸਿੰਘ ਨੇ ਸਾਨੂੰ ਦੱਸਿਆ ਹੈਗਾ ਹੈ, ਤੇ ਆਓ ਦੇਖਦੇ ਹਾਂ ਆਪਣੀ ਅੱਖਾਂ ਨਾਲ ਕਿ ਕਿਸ ਤਰੀਕੇ ਨਾਲ ਜਿਹੜੇ ਪੇਰੈਂਟਸ ਨੇ ਉਹ ਬੇਬਸ ਨੇ, ਤੇ ਇੱਕ ਪਰਿਵਾਰ ਦਾ ਇੱਕ ਬੱਚਾ ਜਿਹੜਾ ਨੌਜਵਾਨ ਬੱਚਾ ਚਲੇ ਜਾਏ, ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਉਹਨਾਂ ਤੇ ਕੀ ਬੀਤ ਰਹੀ ਹੋਏਗੀ।
ਇਹ ਕੋਸ਼ਿਸ਼ ਆ ਵੀ ਹੁਣ ਨਸ਼ਿਆਂ ਵਿਰੁੱਧ ਕੋਈ ਨਾ ਕੋਈ ਮੋਰਚਾ ਲਾਈਏ, ਕਿਉਂਕਿ ਬਹੁਤ ਬੱਚੇ ਜਾ ਚੁੱਕੇ ਆ, ਹੁਣ ਜਿਹਨਾਂ ਦੇ ਬੱਚੇ ਜਾ ਚੁੱਕੇ ਆ।
ਇਹ ਤੇ ਨਾਲ ਜੀ ਦੇਖੋ ਜੀ, ਉਹਦੇ ਬਾਅਦ ਸਾਢੇ ਚੌਵੀ ਦਾ ਚੌ ਚੌਵੀ ਚੌਵੀ ਮੈਂ ਗਿਆ ਤੇ ਉਹਦੇ ਬਾਅਦ ਤਿੰਨ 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 ਹੋਰ ਗਏ, ਸਤਾਈ।
ਅੱਗੇ ਤੱਕ ਜਾਣਾ, ਵੱਡੇ ਤੋਂ ਵੱਡੇ ਕਮਿਸ਼ਨਾਂ ਖਾਂਦੇ ਆ। ਵੱਡੇ ਤੋਂ ਵੱਡੇ ਅਫਸਰ ਨਾ ਵੱਟੀ ਖਾਂਦੇ ਆ, ਵਿਕਦਾ ਨਾ, ਪੁਲਿਸ ਤਾਂ ਆਪ ਲੱਗੀ ਹੋਈ ਆ, ਇਹ ਕਿੱਥੋਂ ਜਾਊਗਾ?
ਹੁਣ ਇੱਥੇ ਮੇਨ ਬੰਦਾ ਜਿਹੜਾ ਹੈਗਾ ਐਮ ਐਲ ਏ ਦਾ ਖਾਸ, ਉਹਨੂੰ ਨਹੀਂ ਹੱਥ ਪਾਉਂਦਾ ਗਾਂਹ ਉਹਦਾ ਆਪਣੇ ਸਪਲਾਈ ਕਰਦਾ।
ਚਾਚਾ, ਅਫਸਰ ਤੱਕ ਵੱਟੀਆਂ ਖਾਂਦੇ ਤਾਂ ਨਸ਼ਾ ਕਿੱਥੋਂ ਹਟੂ? ਜੇਲ੍ਹ 'ਚ ਸਰੇਆਮ ਨਸ਼ਾ ਵਿਕਦਾ।
ਉਹ ਇੱਕ ਮੈਂ ਇੱਕ ਮੈਚ
ਮੇਰਾ ਲੜਕਾ ਤੇ ਲਵਾਇਆ ਹੋਇਆ, ਦੋ ਵਾਰੀ ਜੇਲ੍ਹ 'ਚ ਚਲਾ ਗਿਆ, ਦੋ ਵਾਰੀ ਨਸ਼ਾ ਵਿਕਦਾ ਸੀ, ਨਸ਼ਾ ਵਿਕਦਾ ਉੱਥੇ।
ਅੱਛਾ ਜੀ,
ਜੇਲ੍ਹ 'ਚ ਸਰੇਆਮ ਨਸ਼ਾ
ਉਹ ਖੁਦ ਆ ਕੇ
ਜੇ
ਵਿਕਦਾ।
ਦੱਸ, ਉਹ ਜੇਲ੍ਹ ਦੇ ਵਿੱਚ ਖੁਦ ਆ ਕੇ ਦੱਸਦਾ, ਕਹਿੰਦਾ ਪਾਪਾ ਮੈਂ ਜੇਲ੍ਹ ਦੇ ਵਿੱਚ ਜਿੰਨਾ ਮਰਜ਼ੀ ਨਸ਼ਾ ਲਓ।
ਅੱਛਾ ਜੀ, ਤੁਹਾਡੇ ਮੁੰਡੇ ਦੇ ਬਿਆਨ ਨੇ।
ਹੂੰ। ਹਾਂ,
ਕਿੱਥੋਂ ਸੁਧਰਨਗੇ ਬੱਚੇ? ਨਹੀਂ ਪੁੱਤ।
ਕਹਿੰਦਾ ਜਿੰਨਾ ਚਾਹੀਦਾ ਨਸ਼ਾ ਉਹਨਾਂ ਦਾ ਮਿਲ ਜਾਂਦਾ,
ਮੈਂ ਪਹਿਲੀ ਗੱਲ ਚੱਕਦੇ ਵੀ ਕਾਹਤੋਂ ਉਹਨਾਂ ਨੂੰ, ਜੇ ਨਸ਼ਾ ਕਰਦੇ ਆ ਉਹਨਾਂ ਨੂੰ ਚੱਕੀ ਜਾਂਦੇ ਆ, ਜਿਹੜੇ ਵੇਚਦੇ ਨੇ
ਹਾਂ, ਜਿਹੜੇ ਵੇਚਦੇ ਆ ਉਹਨਾਂ ਨੂੰ ਚੱਕਦੇ ਨਹੀਂ, ਉਹਨਾਂ
ਉਹ ਨਹੀਂ ਚੱਕਦੇ।
ਉਹਨਾਂ ਨੂੰ ਚੱਕਦੇ ਨਹੀਂ, ਇਹ ਕਿਹੜਾ ਇਨਸਾਫ ਆ?
ਚੱਕਦੇ ਨਹੀਂ। ਇਹ ਤਾਂ ਇਨਸਾਫ ਹੀ ਨਹੀਂ ਹੋਇਆ ਪੁੱਤ, ਇਹ ਇਨਸਾਫ ਨਹੀਂ ਹੋਇਆ। ਹਾਂ, ਭਗਵਾਨ ਕਰੂਗਾ ਤਾਂ ਕਰੂਗਾ, ਬੰਦਾ ਤਾਂ ਕਰ ਹੀ ਨਹੀਂ ਸਕਦਾ।
ਉਹ ਉਹ ਵੀ ਹੋਊਗਾ ਮਾਤਾ ਜੀ, ਉਹ ਵੀ ਹੋਣਾ।
ਚੰਗੇ ਚੰਗੇ ਘਰਾਂ ਦੇ ਬੱਚੇ ਗਏ ਆ, ਸਾਡੇ ਮੁਹੱਲੇ 'ਚ ਪਤੀਆਂ ਦੇ ਬੱਚੇ ਨਾ ਚੰਗੇ ਚੰਗੇ ਘਰਾਂ ਦੇ
ਸਭ ਅਲੱਗ।
ਹਾਂਜੀ ਹਾਂਜੀ
ਵਿਗੜੇ ਪਏ ਆ ਨਸ਼ੇ 'ਚ ਹੀ। ਹੁਣ ਇਹ ਨਹੀਂ ਮਾਂ ਪਿਓ ਹੀਰੇ ਆ, ਮਾਂ ਪਿਓ ਕੀ ਕਰਨ? ਹੁਣ ਆਪਾਂ ਬੱਚਾ ਬਾਹਰ ਆ, ਤੁਸੀਂ ਰੱਖ ਹੀ ਨਹੀਂ ਰੱਖ ਸਕਦੇ।
ਹਾਂਜੀ ਹਾਂਜੀ।
ਅਸੀਂ ਨਾ ਅੰਕਲ ਤੇਰੇ ਬਾਰਾਂ ਬਾਰਾਂ ਵਜੇ ਤੱਕ ਉਹਨੂੰ ਗਲੀਆਂ 'ਚ ਰਾਤ ਨੂੰ ਲੱਭ ਕੇ ਲਿਆਂਦੇ ਸੀ। ਇਹਨਾਂ ਨੇ ਬਾਰਾਂ ਵਜੇ ਘਰ ਜਦ ਉਹਨੇ ਆਉਣਾ, ਉਸ ਵੇਲੇ ਇਹਨਾਂ ਨੇ ਘਰ ਆਉਣਾ। ਮੈਂ ਸਗੋਂ ਗਾਲਾਂ ਕੱਢਦੀਆਂ, ਮੈਂ ਕਿਹਾ ਖਸਮ ਨੂੰ ਖਾਵੇ, ਤੁਸੀਂ ਕਿਉਂ ਧੱਕੇ ਖਾਂਦੇ ਹੋ ਗਲੀਆਂ 'ਚ ਸਰਦੀਆਂ 'ਚ ਗਰਮੀ? ਕਹਿੰਦਾ ਕੋਈ ਨਾ, ਬੱਚਾ ਘਰ ਨਹੀਂ ਆਇਆ ਵੀ ਟਿਕਾ ਨਹੀਂ ਆਉਂਦਾ। ਉਦੋਂ ਦਾ ਅਸੀਂ ਥੱਲੇ ਬੈਠੇ ਆ, ਕੋਠੇ ਸੁੱਤੇ ਪਏ ਆ। ਅਸੀਂ ਰਾਖੀ ਕਿੱਥੋਂ ਕਰ ਲਈ ਉਹਦੀ?
ਲੋਕੀ ਉਹਨੂੰ ਖੱਤਿਆਂ 'ਚੋਂ ਚੱਕ ਚੱਕ ਕੇ ਲਿਆਂਦੇ ਸੀ, ਖੱਤਿਆਂ 'ਚੋਂ ਬੇਹੋਸ਼ ਹੋ ਜਾਂਦਾ ਸੀ। ਚਾਰ ਚਾਰ ਜਣਿਆਂ ਨੂੰ ਚੱਕ ਕੇ ਲਿਆਂਦੇ ਸੀ, ਦੋ ਘੰਟੇ ਬਾਅਦ ਉਹਨੂੰ ਹੋਸ਼ ਆ ਜਾਂਦਾ ਸੀ। ਐਸੀ ਭੁਲੇਖੇ 'ਚ ਅਸੀਂ ਉੱਦਣ ਰਹਿ ਗਏ। ਅਸੀਂ ਕਿਹਾ ਇਹਦਾ ਨਸ਼ਾ ਉਤਰ ਜੂਗਾ, ਥੱਲੇ ਉਤਰਿਆ
ਉਹ ਨਾਲ ਦੇ ਮੁੰਡੇ ਕੋ ਟੀਕਾ ਗਲਤ ਲਾ ਦਿੱਤਾ।
ਬਸ। ਪੁੱਤ, ਇੱਥੇ ਤਾਂ ਬਹੁਤ ਕਿੰਨੇ ਮੁੰਡੇ
ਇੱਕ ਲੱਖ ਰੁਪਈਆ ਇੱਕ ਦਸ ਮਿੰਟ ਲਈ।
ਦਸ ਮਿੰਟ।
ਚੱਕੇ, ਸਾਰਿਆਂ ਨੇ ਲੱਖ ਲੱਖ ਰੁਪਏ ਦਿੱਤਾ ਤਾਂ ਅਸੀਂ ਬੱਚੇ ਨਾਲ ਮੁਲਾਕਾਤ ਕੀਤੀ। ਉਹ ਤਾਂ ਆਪੇ ਰਾਜੇ ਬਣ ਗਏ ਨਾ, ਉਹ ਤਾਂ ਲਾਟਰੀਆਂ ਨਿਕਲੀਆਂ ਪਈਆਂ।
ਤਾਂ ਹੀ ਤਾਂ ਕੰਮ ਵੱਧ ਰਿਹਾ ਵਾ, ਉਹਨਾਂ ਦਾ ਕੰਮ ਚੱਲ ਰਿਹਾ ਵਾ।
ਵੱਧ ਰਿਹਾ।
ਔਰ ਖੁਦ ਉਹ ਆਪ ਜਿਹੜੇ ਸੀ ਸਟਾਫ ਹੈ, ਖੁਦ ਆਪ ਨਸ਼ਾ ਵੀ ਸਪਲਾਈ ਕਰਨਾ।
ਉਹ ਸਾਡੇ ਘਰ ਅਗਲੇ ਦਿਨ ਆਏ, ਮੈਂ ਉਹਨਾਂ ਦੇ ਪੈਰੀਂ ਹੱਥ ਲਾਵਾਂ। ਮੈਂ ਕਿਹਾ ਤੁਸੀਂ ਮੇਰੇ ਮੁੰਡੇ ਨੂੰ ਕੁੱਟਿਓ ਨਾ। ਕਹਿੰਦਾ ਬੀਜੀ ਅਸੀਂ ਤਾਂ ਛੱਡ ਦੇਵਾਂਗੇ, ਤੁਹਾਡਾ ਮੁੰਡਾ ਤਾਂ heroin ਪੀਂਦਾ। ਮੈਂ ਕਿਹਾ ਹੈਂ? ਨਾਲ ਚਾਹ ਪਾਣੀ ਹਜ਼ਾਰ ਰੁਪਈਆ ਲੈ ਗਏ, ਨਾਲ ਉਹਦੇ ਕੱਪੜੇ ਲੈ ਗਏ, ਠੰਡ ਵਿੱਚ ਉਹਦੇ ਲੈ ਗਏ ਸੀ। ਫੇਰ ਜਿਹੜਾ ਪੰਜ ਛੇ ਦਿਨਾਂ ਬਾਅਦ ਮੁੰਡੇ ਤੋਂ ਹੀ ਫੋਨ ਕਰਾਇਆ, ਪਾਪਾ ਤੂੰ ਇੱਕ ਲੱਖ ਰੁਪਇਆ ਲੈ ਕੇ ਆਈ। ਉਹ ਤੇ ਬਰਸੋਂ ਦਾ ਮੀਟ ਨਾਲ ਰੋਟੀ ਖਾਵੇ ਪਲੰਗ ਤੇ ਬੈਠਾ, ਇਹ ਰੋਣ ਉੱਚੀ ਉੱਚੀ। ਅਗਲਿਆਂ ਨੇ ਲੱਖ ਰੁਪਈਆ ਲੈਣਾ ਸੀ, ਆਪੇ ਮੀਟ ਨਾਲ ਰੋਟੀ ਖਵਾਉਣੀ ਸੀ। ਜਦੋਂ ਨੇ ਕਿੰਨੇ ਬੱਚੇ ਚੱਕੇ, ਸਭ ਤੋਂ ਲੱਖ ਲੱਖ ਰੁਪਈਆ ਲਿਆ। ਫੇਰ ਅਸੀਂ ਉਹਨਾਂ ਮੁਲਾਕਾਤ ਕੀਤੀ।
ਅੱਠ ਮੁੰਡਾ ਅੱਠ ਮੁੰਡਾ ਸਾਰੇ ਮੇਰਾ ਪੂਰਾ ਚੱਕਿਆ ਬੜਾ ਮੇਰਾ ਆ ਮੁੰਡਾ ਜਾਣਦਾ ਮੈਨੂੰ ਤਾਂ ਚੰਗੀ ਤਰ੍ਹਾਂ।
ਪਰ ਮੈਂ ਤੇ ਕਹਿੰਦੀ ਜਿਹੜੇ ਨਸ਼ੇ ਵੇਚ ਰਹੇ ਉਹਨਾਂ ਦੇ ਕੀੜੇ ਪੈ ਜਾਣ ਚੰਗੀ ਤਰ੍ਹਾਂ।
ਸਭ
ਪੰਜ ਕੁੜੀਆਂ ਫੜੀਆਂ, ਜਿੱਦਾਂ ਪੰਜਾਹ ਮੁੰਡੇ ਫੜੇ, ਪੰਜ ਕੁੜੀਆਂ ਵੀ ਫੜੀਆਂ ਜੱਲਾ ਤੋਂ, ਕੁੜੀਆਂ ਵੀ ਵੇਚਦੀਆਂ।
ਕੱਛੇ ਦੇ ਵਿੱਚ ਪਾਇਆ ਸੀ ਨਸ਼ਾ।
ਸਰੇਆਮ ਦੁਕਾਨਾਂ ਤੇ ਕਾਊਂਟਰਾਂ ਤੇ ਨਸ਼ਾ ਵਿਕਦਾ ਸਰੇਆਮ।
ਹਾਂ,
ਪੁਲਿਸ ਨੂੰ ਪਤਾ ਨਹੀਂ? ਸਭ ਪਤਾ।
ਸਰੇਆਮ ਨਸ਼ਾ ਕੁੜੀਆਂ ਵੇਚਦੀਆਂ ਦੁਕਾਨ ਦੇ ਉੱਤੇ ਬਹਿ ਕੇ।
ਪੁਲਿਸ ਦਾ ਮਹੀਨਾ ਬੰਨਿਆ ਆ, ਮਹੀਨਾ ਬੰਨਿਆ ਆ।
ਵੈਨਕੂਵਰ ਵਿੱਚ ਮਰੀਨ ਡਰਾਈਵ ਤੇ ਸਥਿਤ ਰੀਅਲ ਕੈਨੇਡੀਅਨ ਸੁਪਰ ਸਟੋਰ ਉਹ ਵਨ ਸਟਾਪ ਖਰੀਦਦਾਰੀ ਦਾ ਹੱਲ ਹੈ, ਜਿੱਥੇ ਤੁਹਾਨੂੰ ਵੈਰਾਈਟੀ, ਵੈਲਿਊ ਤੇ ਹਰ ਕਿਸਮ ਦੀਆਂ ਸਾਊਥ ਏਸ਼ੀਅਨ ਸਪੈਸ਼ਲਿਟੀਜ਼ ਵਾਜਿਬ ਕੀਮਤਾਂ ਤੇ ਮਿਲਦੀਆਂ ਹਨ। ਸਾਫ਼ ਸੁਥਰੀਆਂ, ਹਾਈ ਕੁਆਲਿਟੀ ਤਾਜ਼ੀ ਸਬਜ਼ੀਆਂ, ਫਲ, ਬੇਕਰੀ, ਡੇਅਰੀ, ਰੈਗੂਲਰ ਤੇ ਭਾਰਤੀ ਗਰੋਸਰੀ ਇੱਥੇ ਉਪਲਬਧ ਹੈ। ਆਓ ਤੇ ਆ ਕੇ ਇੱਕੋ ਥਾਂ ਤੋਂ ਘਰ ਦੀ ਲੋੜ ਦੀ ਹਰ ਇੱਕ ਚੀਜ਼ ਲੈ ਜਾਓ। ਹੋਰ ਜਾਣਕਾਰੀ ਲਈ ਕਾਲ ਕਰੋ six zero four three two two three seven two seven.
We cater to all your ethnic needs. Thank you for shopping at Superstore on Marine Drive.
Once again, welcome back to the program. ਜਿਹੜੀ ਇਹ ਤਸਵੀਰਾਂ ਅਸੀਂ ਦੇਖੀਆਂ ਨੇ ਤੇ ਜੋ ਸੁਣਿਆ, ਇਹ ਵਾਕਿਆ ਵਿੱਚ ਹੀ ਦਿਲ ਨੂੰ ਹਿਲਾ ਦਿੰਦਾ ਕਿ ਕਿਸ ਤਰੀਕੇ ਨਾਲ ਪੇਰੈਂਟਸ ਜਿਹੜੇ ਨੇ ਜਦੋਂ ਬੇਬਸ ਹੋ ਜਾਂਦੇ ਨੇ ਤੇ ਕਿਸ ਤਰੀਕੇ ਨਾਲ ਨੌਜਵਾਨ ਜੋ ਹਨ ਪੰਜਾਬ ਦੇ, ਉਹ ਇਸ ਸਮੇਂ ਆਪਣੀਆਂ ਜਾਨਾਂ ਗਵਾ ਰਹੇ ਨੇ ਸਿਰਫ drugs ਕਰਕੇ। ਪਰ ਨੌਜਵਾਨ ਕਿਉਂ ਇਸ ਪਾਸੇ ਲੱਗ ਰਹੇ ਨੇ, ਕੀ ਇਸ ਬਾਰੇ ਕੁਝ ਪਤਾ ਚੱਲ ਸਕਦਾ ਹੈ? ਔਰ ਇਸੇ ਬਾਰੇ ਕੁਝ ਜਾਣਕਾਰੀ ਲੈਣੇ ਆ ਸ਼ਮਨਦੀਪ ਸਿੰਘ ਤੋਂ। ਜੀ ਸ਼ਮਨਦੀਪ, ਸੋ ਜਿਸ ਤਰ੍ਹਾਂ ਅਸੀਂ ਦੇਖਿਆ ਕਿ ਪੇਰੈਂਟਸ ਤਾਂ ਤੁਸੀਂ ਇੰਟਰਵਿਊ ਕੀਤੀ, ਜੋ ਸਾਡੇ ਦਰਸ਼ਕਾਂ ਨੇ ਵੀ ਦੇਖਿਆ ਹੈ, ਇਹ ਬੜੀ ਮੰਦਭਾਗੀ ਗੱਲ ਹੈਗੀ ਹੈ ਕਿ ਪੇਰੈਂਟਸ ਬੇਬਸ ਹੋਏ ਪਏ ਨੇ, ਪਰ ਨੌਜਵਾਨਾਂ ਦਾ ਇਸ ਪਾਸੇ ਜਾਣ ਦਾ ਕਾਰਨ ਕੋਈ, ਜਦੋਂ ਤੁਸੀਂ ਗੱਲਬਾਤ ਕੀਤੀ, ਕੁਝ ਨਿਕਲਿਆ?
ਦੇਖੋ ਜੀ, ਉਹ ਜੋ ਆਪਣੇ ਨਾ ਕਲਚਰ ਵਿੱਚ ਪਾਇਆ ਗਿਆ ਪਹਿਲਾਂ ਤੋਂ ਹੀ, ਇਹ ਇੱਕ ਕਲਚਰ ਹਿੱਸਾ ਬਣਾ ਦਿੱਤਾ ਵੀ ਨਸ਼ੇ ਕਰਨੇ, ਸ਼ਰਾਬ ਪੀਣੀ, ਹੈ ਨਾ।
ਹੂੰ ਜੀ
ਗਾਣੇ ਵੀ ਉਸ ਤਰ੍ਹਾਂ ਇੱਕ ਤਰੀਕੇ ਦੇ ਆਏ ਨੇ, ਮੀਡੀਆ ਦਾ ਬਹੁਤ ਵਿੱਚ ਹੱਥ ਹੁੰਦਾ ਵਾ ਕਿ ਕਿਸ ਤਰੀਕੇ ਨੂੰ ਕਿਸ ਤਰੀਕੇ ਨਾਲ ਸ਼ੋਅ ਕਰਨਾ।
ਹੂੰ ਹੂੰ ਰਾਈਟ
ਮੀਡੀਆ ਵੀ ਹਮੇਸ਼ਾ ਵਿੱਚ ਪਹਿਲਾਂ ਤੋਂ ਹੀ ਗਾਣੇ ਇਹੋ ਜਿਹੇ ਗਾਉਂਦੇ ਆਏ ਨੇ ਅਤੇ ਕਿਸੇ ਨੇ ਰੋਕਿਆ ਨਹੀਂ ਹੈਗਾ।
ਹੂੰ ਹੂੰ ਰਾਈਟ
ਹੁਣ ਦੀ ਗੱਲ ਆ ਵੀ ਆਪਾਂ ਮਾੜਾ ਅਪੋਜ਼ ਕਰਨ ਲੱਗੇ ਵੀ ਨਹੀਂ, ਇਹ ਗਾਣੇ ਨਾ ਭਾਈ ਗਾਓ।
ਹੂੰ ਹੂੰ।
ਸੋ ਮੀਡੀਆ ਜੋ ਦੇਖਿਆ ਉਹਨਾਂ ਨੇ, ਜੋ ਮਾਡਰਨਿਜ਼ਮ, ਉਹ ਬੈਕਵਰਡ ਏਰੀਆ ਸੀ ਆਪਣਾ ਸਾਰਾ ਪੰਜਾਬ, ਜੋ ਮਾਡਰਨਿਜ਼ਮ ਦੇਖਿਆ ਉਹਨਾਂ ਨੇ, ਉਹਨੂੰ ਪਸੰਦ ਲੱਗਿਆ, ਉਹ ਉੱਧਰ ਨੂੰ ਜਾਣ ਦੀ ਕੋਸ਼ਿਸ਼ ਕਰ ਰਹੇ ਆ ਅਤੇ ਬੱਚੇ ਵੀ ਉੱਧਰ ਨੂੰ ਜਾ ਰਹੇ ਨੇ।
ਜੀ। ਹੂੰ ਹੂੰ ਰਾਈਟ। ਹੂੰ ਹੂੰ ਸੋ ਨੌਜਵਾਨ ਨਾ ਸਿਰਫ ਆਪਣੀਆਂ ਜਾਨਾਂ ਗਵਾ ਰਹੇ ਨੇ, ਪਰ ਕਈ ਨੌਜਵਾਨ ਤਾਂ ਜਿਉਂਦੇ ਜੀਅ ਹੀ ਮੋਏ ਪਏ ਨੇ, ਜਿਸ ਤਰ੍ਹਾਂ ਕਿ ਇੱਕ ਨੌਜਵਾਨ ਨਾਲ ਤੁਸੀਂ ਗੱਲਬਾਤ ਕੀਤੀ ਜਿਹੜੇ ਕਿ ਆਪਣਾ ਮਾਨਸਿਕ ਸੰਤੁਲਨ ਜੋ ਹੈ ਗਵਾ ਬੈਠੇ ਹਨ drugs ਕਰਕੇ।
ਬਿਲਕੁਲ।
ਇਹ ਕੌਣ ਹਨ ਸਰ?
ਦੇਖੋ ਜੀ, ਇਹ ਉਹੀ ਸੇਮ ਪਿੰਡ ਵਿੱਚ ਹੀ ਗਿਆ ਸੀ, ਬਿਲਗੇ ਵਿੱਚ ਹੀ।
ਅੱਛਾ
ਉੱਥੇ ਬੇਅੰਤ ਇਹੋ ਜਿਹੀਆਂ ਮੁੰਡਿਆਂ ਨੂੰ ਮਿਲਿਆ ਜਿਨ੍ਹਾਂ ਨੇ ਕੋਈ ਕਮਲੇ ਹੋਏ ਪਏ ਨੇ, ਕੋਈ ਘਰੇ ਨਹੀਂ ਮੁੜ ਕੇ ਆਏ ਹੈਗੇ, ਕੋਈ ਕਿੱਥੇ ਆ, ਮਾਂ ਪਿਓ ਉਹਨਾਂ ਦੇ ਕਮਲੇ ਹੋਏ ਫਿਰਦੇ ਨੇ।
ਜੀ। ਹੂੰ ਹੂੰ
ਹੁਣ ਇਹ ਜਿਹੜਾ ਮੁੰਡੇ ਦੀ ਗੱਲ ਕਰ ਰਹੇ ਹੋ, ਇਹ ਮੁੰਡਾ ਤਕਰੀਬਨ ਵੀਹ ਬਾਈ ਸਾਲ ਦਾ ਵਾ ਅਤੇ ਇਹ ਚੌਦਾਂ ਸਾਲ ਦੀ ਉਮਰ ਵਿੱਚ ਸ਼ਰਾਬ ਪੀਣ ਲੱਗ ਗਿਆ ਸੀਗਾ।
ਜੀ। ਹੂੰ ਹੂੰ
ਚੌਦਾਂ ਸਾਲ ਦੀ ਉਮਰ ਸ਼ਰਾਬ ਪੀਂਦਾ ਪੀਂਦਾ ਫਿਰ ਹੋਰ ਨਸ਼ੇ ਕਰਨ ਲੱਗ ਗਿਆ। ਹੁਣ ਦੇਖੋ, ਇਹਦੀ ਘਰ ਦੀ ਹਾਲਤ ਮੈਂ ਵੀਡੀਓ ਵਿੱਚ ਆਪਣੇ ਕੋਲ ਨਹੀਂ ਹੈਗੀ, ਪਰ ਘਰ ਦੀ ਹਾਲਤ ਦੇਖਣ ਵਾਲੀ ਸੀਗੀ ਕਿ ਘਰ ਦੇ ਵਿੱਚ ਸਿਰਫ ਦੋ ਕਮਰੇ ਹੀ ਆ, ਮੂਹਰਲਾ ਦਰਵਾਜ਼ਾ ਵੀ ਹੈ ਨਹੀਂ ਗਾ ਅਤੇ ਕੰਧਾਂ 'ਤੇ ਪਲਾਸਟਰ ਵੀ ਨਹੀਂ ਲੱਗਿਆ ਹੋਇਆ।
ਹੂੰ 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 ਹੂੰ
ਐਸੀ ਮਾੜੀ ਹਾਲਤ ਵਿੱਚ ਫਿਰ ਵੀ ਉਹ heroin ਜਗੇ ਜਿਹੜੇ ਮਹਿੰਗੇ ਨਸ਼ੇ ਨੇ, ਦੋ ਹਜ਼ਾਰ ਰੁਪਈਏ ਦੇ ਗ੍ਰਾਮ ਆਉਂਦੀ ਆ ਉਹ, ਉਹ ਨਸ਼ਿਆਂ 'ਤੇ ਲੱਗ ਗਿਆ ਸੀ।
ਹੂੰ ਹੂੰ
ਸੋ ਕਰ ਕਰਕੇ ਨਸ਼ੇ ਉਹ ਇੱਕ ਦੋ ਵਾਰੀ ਉਹਨੇ ਵੱਧ ਨਸ਼ੇ ਕਰ ਲਏ ਅਤੇ ਉਹ ਮੈਂਟਲੀ ਅਪਸੈਟ ਹੋ ਗਿਆ।
ਓਕੇ।
ਹੁਣ ਉਹ ਘਰ ਦੇ ਵਿੱਚ ਉਹਨਾਂ ਨੇ ਘਰਦਿਆਂ ਨੇ ਸੰਗਲ ਲਾ ਕੇ ਬੰਨ੍ਹਿਆ ਹੋਇਆ ਮੁੰਡਾ ਉਹ।
ਹੂੰ ਹੂੰ
ਜਦ ਅਸੀਂ ਗਏ, ਸਾਡਾ ਸਾਡੇ ਸਾਹਮਣੇ ਸੰਗਲ ਖੋਲ੍ਹ ਕੇ ਸਾਨੂੰ ਉਹਨੂੰ ਮਿਲ ਦਿੱਤਾ ਮੁੰਡੇ ਨੂੰ, ਕਹਿੰਦੇ ਮਿਲ ਲਓ ਤੁਸੀਂ ਇਹਨੂੰ।
ਹੂੰ ਓਕੇ।
ਅਤੇ ਉਹ ਇਹਨਾਂ ਦੀ ਸਿਚੁਏਸ਼ਨ ਬਹੁਤ ਗਰੀਬ, ਬਹੁਤ ਖਰਾਬ ਸਿਚੁਏਸ਼ਨ ਹੋ ਰਹੀ ਆ ਉੱਥੇ।
ਹੂੰ ਹੂੰ ਸੋ ਇਹਦੇ ਵਾਸਤੇ ਕੀ, ਜਿਸ ਤਰ੍ਹਾਂ ਅਸੀਂ ਸੁਣਦੇ ਹਾਂ ਕਿ ਪੰਜਾਬ ਵਿੱਚ ਤਾਂ ਬਹੁਤ ਸਾਰਾ ਸਾਡਾ ਜਿਹੜੇ ਡੇਰੇ ਨੇ, ਗੁਰਦੁਆਰੇ ਨੇ, ਕੀ ਉੱਥੋਂ ਇਹ ਪ੍ਰਚਾਰ ਨਹੀਂ ਹੋ ਰਿਹਾ ਤੇ ਕੀ ਰੋਕਿਆ ਨਹੀਂ ਜਾ ਰਿਹਾ?
ਦੇਖਿਓ ਜੀ, ਜਿਹੜੀ ਗੱਲ ਡੇਰਿਆਂ ਦੀ ਗੱਲ ਆ, ਉਹ ਤਾਂ ਸਿਰਫ ਉਹਦੇ ਬਿਜ਼ਨਸ ਦੇ ਤੌਰ 'ਤੇ ਉਹਨਾਂ ਨੇ ਖੋਲ੍ਹੇ ਹੋਏ ਨੇ।
ਹੂੰ ਹੂੰ
ਜੇ ਕੋਈ ਚੰਗਾ ਕੰਮ ਕਰਦਾ, ਉਹਨੂੰ ਪਹਿਲਾਂ ਹੀ ਬੰਦ ਕੀਤਾ ਜਾ ਰਿਹਾ ਵਾ।
ਹੂੰ ਹੂੰ
ਵੀ ਜੇ ਉਹ ਜਿਹੜੇ ਜਿਹੜੇ ਬੰਦੇ ਪਿੱਛੇ ਨੇ ਨਾ ਨਸ਼ੇ ਵੇਚਣ ਦੇ ਪਿੱਛੇ, ਉਹ ਬਹੁਤ ਵੱਡੇ ਹੱਥ ਨੇ, ਉਹ ਨਿੱਕੇ ਮੋਟੇ ਹੱਥ ਨਹੀਂ ਹੈਗੇ।
ਰਾਈਟ। ਹੂੰ ਹੂੰ
ਉਹਨਾਂ ਮੂਹਰੇ ਜੋ ਕੋਈ ਆਉਂਦਾ ਵਾ, ਆਵਾਜ਼ ਉਠਾਉਂਦਾ ਵਾ, ਉਹ ਹੱਥਾਂ ਨੂੰ ਉਹ ਪਹਿਲਾਂ ਹੀ ਆਵਾਜ਼ ਨੂੰ ਥੱਲੇ ਨੀਵੀਂ ਕਰ ਦਿੰਦੇ ਆ, ਹੈ ਨਾ।
ਰਾਈਟ।
ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ।
ਸੋ ਤੁਸੀਂ ਇਸ ਡਾਕੂਮੈਂਟਰੀ ਰਾਹੀਂ ਜਿਹੜੀ ਤੁਸੀਂ ਬਣਾਈ ਹੈਗੀ, ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਬਸ ਸਿਰਫ ਮੈਸੇਜ ਇਹੀ ਆ ਵੀ ਇਹ ਪੰਜਾਬ ਆਪਣਾ ਵਾ, ਸੋਨੇ ਦੀ ਚਿੜੀ ਕਹਿੰਦੇ ਸੀ ਇਹਨੂੰ ਪਹਿਲਾਂ।
ਹੂੰ ਹੂੰ ਜੀ।
ਪਹਿਲਾਂ ਬ੍ਰਿਟਿਸ਼ ਨੇ ਆ ਕੇ ਰੂਲ ਕੀਤਾ, ਉਹ ਵੀ ਪੰਜਾਬ ਵਿੱਚ ਜਾ ਕੇ ਬੈਠੇ ਸੀ ਵੀ ਪੰਜਾਬ ਸੋਨੇ ਦੀ ਚਿੜੀ ਆ।
ਹੂੰ ਹੂੰ
ਆਪਾਂ ਆਪਣੇ ਪੰਜਾਬ ਨੂੰ ਸਾਂਭੀਏ, ਆਪਾਂ ਸਾਰੇ ਇਨੀਸ਼ੀਏਟਿਵਸ ਪੈਦਾ ਕਰੀਏ। ਹੁਣ ਆਪਾਂ ਹਰ ਇੱਕ ਪਿੰਡ ਵਿੱਚੋਂ ਵੀਹ ਵੀਹ ਪੱਚੀ ਪੱਚੀ ਪਰਿਵਾਰ ਬਾਹਰ ਬੈਠੇ ਨੇ, ਜੇ ਆਪਾਂ ਦੋ ਦੋ ਤਿੰਨ ਤਿੰਨ ਪਰਿਵਾਰ ਮਿਲ ਕੇ ਵੀ ਇਹੋ ਜਿਹਾ ਕੋਈ ਸਾਧਨ ਕਰ ਸਕੀਏ ਵੀ ਉਹਨਾਂ ਬੱਚਿਆਂ ਨੂੰ ਨਸ਼ਿਆਂ ਵਿੱਚੋਂ ਕੱਢ ਸਕੀਏ ਬਾਹਰ।
ਹੂੰ ਹੂੰ ਜੀ।
ਦੇਖੋ, ਉਹਨਾਂ ਨੂੰ ਮਾੜੇ ਜਿਹੇ ਪਿਆਰ ਦੀ ਲੋੜ ਆ।
ਹੂੰ ਹੂੰ
ਅਸੀਂ ਪਿੰਡ, ਮੈਂ ਹੁਣ ਪਿੰਡ ਵਿੱਚ ਗਿਆ ਸੀ, ਮੈਨੂੰ ਹੁਣ ਵੀ ਉਹਨਾਂ ਮੁੰਡਿਆਂ ਦੇ ਮੈਸੇਜ ਆਉਂਦੇ ਆ ਉੱਥੋਂ ਕਈ ਮੁੰਡਿਆਂ ਦੇ ਵੀ ਵੀਰ ਜੀ ਅੱਜ ਮੈਂ ਦਸਤਾਰ ਸਜਾਈ ਸੀ, ਅੱਜ ਅਸੀਂ ਐਂ ਕੀਤਾ।
ਹੂੰ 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 ਹੂੰ
ਕਿਉਂਕਿ ਸਾਡਾ ਉਹ ਪਿੰਡ ਵਿੱਚ ਮੁੜ ਕੇ ਗੁਰਮਤਿ ਕੈਂਪ ਹੋਇਆ, ਹੋਰ ਵਗੈਰਾ ਬਹੁਤ ਕੁਛ ਚੱਲ ਰਿਹਾ ਨਾ ਪ੍ਰਚਾਰ।
ਜੀ। ਹੂੰ ਹੂੰ ਹੂੰ
ਸੋ ਇਹੀ ਆ ਵੀ ਸਾਰੇ ਇਕੱਠੇ ਹੋ ਕੇ ਆਪਾਂ ਕੋਈ ਇਨੀਸ਼ੀਏਟਿਵ ਸ਼ੁਰੂ ਕਰੀਏ।
ਸੋ ਫਿਰ ਵੀ ਤੁਸੀਂ ਸਮਝਦੇ ਹੋ ਕਿ ਇਨੀਸ਼ੀਏਟਿਵ ਲਿਆ ਜਾਏ ਤੇ ਅਜੇ ਵੀ ਸੋਲੂਸ਼ਨ ਜਿਹੜੀ ਇਹਦੀ ਹੈਗੀ ਹੈ, ਬੱਚਿਆਂ ਨੂੰ ਬਚਾਇਆ ਜਾ ਸਕਦਾ ਹੈ?
ਬਿਲਕੁਲ ਜੀ, ਹਜੇ ਤਾਂ ਫਿਲਹਾਲ drugs ਵਿੱਚ ਗੱਲ ਗਈ ਹੈ ਨਾ।
ਰਾਈਟ।
drugs ਤੋਂ ਬਾਅਦ ਜਿਹੜੇ ਨੀਡਲ ਨੀਡਲ ਸ਼ੇਅਰ ਕਰ ਕਰਕੇ H I V AIDS, hep C ਜਾਂ ਹੋਰ ਇਹੋ ਜਿਹੀਆਂ ਭਿਆਨਕ ਬਿਮਾਰੀਆਂ ਨੇ, ਉਹ ਮੁੜ ਕੇ ਵਧਣ ਦਾ ਖਤਰਾ ਵਾ।
ਹੂੰ ਹੂੰ ਹੂੰ
ਜੇ ਆਪਾਂ ਹੁਣ ਤਾਂ ਸਿਰਫ ਨਸ਼ਿਆਂ ਦੀ ਹੈਗੀ ਆਪਣੇ ਕੋਲ ਪ੍ਰੋਬਲਮ, ਉਸ ਤੋਂ ਬਾਅਦ ਜੋ ਜਿਹੜੀ ਗਾਹਾਂ ਵਾਲੀ ਭਿਆਨਕ ਮੂਰਤ ਆ ਉਹ ਅਜੇ ਸਾਹਮਣੇ ਨਹੀਂ ਆਈ ਹੈਗੀ।
ਰਾਈਟ। ਹੂੰ ਹੂੰ
ਜਦੋਂ ਸਾਹਮਣੇ ਆ ਗਈ ਫਿਰ ਉਹ ਆਊਟ ਆਫ ਕੰਟਰੋਲ ਹੋ ਜਾਣੀ ਆ।
ਬਿਲਕੁਲ ਜੀ, ਇਹੀ ਅਜੇ ਇੱਕ ਹੋਰ ਰਿਪੋਰਟ ਆਈ ਸੀ ਕਿ ਐਚ I ਵੀ ਵਿੱਚ ਵੀ ਹੁਣ ਇਸ ਸਮੇਂ ਪੰਜਾਬ ਜੋ ਹੈ ਬਹੁਤ ਉੱਤੇ ਜਾ ਰਿਹਾ ਤੇ ਇਹ ਅਗੇਨ ਜਿਸ ਤਰ੍ਹਾਂ ਪਹਿਲਾਂ ਹੁੰਦਾ ਸੀ ਟਰੱਕ ਡਰਾਈਵਰਸ ਵਗੈਰਾ ਨਹੀਂ, ਲੇਕਿਨ ਜਿਹੜੇ ਇਹ ਸ਼ੇਅਰਡ ਨੀਡਲਸ ਕਾਰਨ ਜਿਹੜੀ ਹੈਗੀ ਇਹ ਸਿਚੁਏਸ਼ਨ ਖਰਾਬ ਹੋ ਰਹੀ ਹੈ।
ਬਿਲਕੁਲ।
ਸੋ ਦੇਖਦੇ ਹਾਂ ਜੀ, ਜਿਹੜੀ ਤੁਸੀਂ ਗੱਲਬਾਤ ਕੀਤੀ ਇਸ ਨੌਜਵਾਨ ਨਾਲ ਜਿਹੜਾ ਕਿ ਮਾਨਸਿਕ ਸੰਤੁਲਨ ਗਵਾ ਬੈਠਾ ਸੀ, ਉਸ ਦਾ ਕੀ ਕਹਿਣਾ ਹੈ, ਆਓ ਇਸ ਦੇ ਬਾਰੇ ਕੁਝ ਜਾਣਕਾਰੀ ਲੈਂਦੇ ਹਾਂ। ਸੋ ਆਓ ਦੇਖਦੇ ਹਾਂ ਜੀ ਕਿ ਕੀ ਇਸ ਨੌਜਵਾਨ ਦਾ ਕਹਿਣਾ ਹੈ, ਕੀ ਸਮਝਦਾ ਹੈ ਕਿ ਕਿਉਂ ਇਸ ਪਾਸੇ ਲੱਗਿਆ ਹੈ ਤੇ ਕੀ ਮੈਸੇਜ ਦੇਣਾ ਚਾਹੁੰਦਾ ਹੈ।
ਇਹ ਭਾਜੀ ਚੀਮੀ ਮੇਲਾ ਸੀਗਾ। ਚੀਮੀ ਇਹਨੇ ਪਹਿਲਾਂ ਉੱਥੇ ਭੰਗ ਦੇ ਗਲਾਸ ਪੀਤੇ, ਭਰ ਭਰ ਕੇ ਸ਼ਰਤਾਂ ਲਾ ਕੇ ਪੀਤੇ ਜਾਂ ਮੁੰਡਿਆਂ ਨਾਲ ਜ਼ਿਆਦਾ ਪੀਤੇ।
ਅੱਛਾ ਜੀ।
ਉਸ ਤੋਂ ਬਾਅਦ ਇਹਨੇ ਮਕਡਾਵਲ ਦੀ ਬੋਤਲ ਮੂੰਹ ਲਾ ਕੇ ਪੀਤੀ, ਫੇਰ ਆ ਕੇ ਇਹਨੇ ਚਿੱਟਾ ਪੀਤਾ। ਇਹ ਉਸ ਤੋਂ ਬਾਅਦ ਦੋ ਵਾਰੀ ਪਾਗਲ ਹੋ ਚੁੱਕਾ। ਇਹਨੂੰ ਡਾਕਟਰ ਨੇ ਵੀ ਮਨਾ ਕੀਤਾ ਸੀਗਾ ਵੀ ਤੂੰ ਨਸ਼ਾ ਨਹੀਂ ਕੋਈ ਕਰਨਾ। ਇਹਨੇ ਹੁਣ ਇੱਕ ਦਿਨ ਦਾ ਨਸ਼ਾ ਇਹਦਾ।
ਅੱਛਾ, ਉਹ ਇੱਕ ਦਿਨ 'ਚ ਨਹੀਂ ਕੀਤਾ? ਦੋ ਭੰਗ ਦੇ ਗਲਾਸ ਪੀਤੇ ਤੇ।
ਪਤਾ ਨਹੀਂ ਕਿੰਨੇ ਚ ਜਿਹੜਾ ਦੱਸਣ ਵਾਲੇ ਨੇ ਤਾਂ ਦੋ ਹੀ ਦੱਸੇ, ਪੀਤੇ ਤੇ ਜ਼ਿਆਦਾ ਹੀ।
ਚਿੱਟਾ ਨਹੀਂ ਪੀਤਾ ਸੀ, ਪਰ ਘੋਟੇ ਪੀਤਾ ਸੀ।
ਤੂੰ ਮੈਨੂੰ ਗੱਲ ਕਰ ਲੈਂਦਾ। ਅੱਛਾ ਜੀ, ਉਸ ਤੋਂ ਬਾਅਦ ਇਹਦੇ ਹਿੱਲ ਪੈ ਗਈ, ਸਮਾਨ ਭੰਨਣ ਲੱਗ ਪਿਆ, ਬੁੜੀਆਂ ਦੇ ਕੁੱਟ ਮਾਰਨ ਕਰਨ ਲੱਗ ਪਿਆ। ਇਹਦਾ ਡੈਡੀ ਲੱਗਾ ਭੱਠੇ ਤੇ, ਇਹਦੀ ਇੱਕ ਭੈਣ ਵਿਆਹੁਣ ਵਾਲੀ ਆ, ਹੋਰ ਚੌਂ ਚਾਰ ਸਾਲਾਂ ਤੱਕ ਵਿਆਹੁਣ ਵਾਲੀ ਆ।
ਦਿਹਾੜੀ ਕਰਦਾ।
ਡੇਢ ਦੋ ਲੱਖ ਰੁਪਈਆ ਇਹਦੇ ਤੇ ਲਾ ਕੇ ਬੈਠਾ,
ਅੱਛਾ ਜੀ।
ਜਿੰਨੀ ਉਹ ਕਮਾਈ ਕਰਦਾ ਇੱਥੇ ਲਾਈ ਜਾਂਦਾ।
ਅੱਛਾ ਜੀ।
ਇਹ ਹੁਣ ਇਹਨੂੰ ਆਪ ਵੀ ਚਾਹੀਦਾ, ਜੇ ਮੈਂ ਨਸ਼ੇ ਦੇ ਨਾਲ ਇੱਕ ਵਾਰੀ ਇੱਦਾਂ ਹੋ ਗਿਆ ਸੀ ਤੇ ਮੈਂ ਦੁਬਾਰਾ ਫੇਰ ਹੋ ਗਿਆ, ਹੁਣ ਫੇਰ ਉਹੀ ਉੱਦਾਂ ਹੀ ਕਰਦਾ ਆ ਵੀ ਮੈਨੂੰ ਬੀਅਰ ਚਾਹੀਦੀ, ਮੈਨੂੰ ਫਲਾਨਾ ਚਾਹੀਦਾ। ਚਲੋ ਉਹ ਤਾਂ ਆਪ ਸਾਡਾ ਦਿਮਾਗ ਲਓ ਜਦੋਂ ਸਹੀ ਹੋ ਜਾਊਗਾ। ਤੇ ਹੁਣ ਤੇ ਜਿੱਦਾਂ ਅੱਗੇ ਬੰਨ੍ਹ ਕੇ ਰੱਖਦੇ ਸੀਗੇ ਇਹਨੂੰ, ਸੰਗਲ ਲਾ ਕੇ, ਜਿੰਦਾ ਲਾ ਕੇ ਰੱਖਦੇ ਸੀਗੇ,
ਬੰਨ੍ਹ ਕੇ ਰੱਖਦੇ ਸੀ।
ਸੰਗਲ।
ਸੰਗਲ ਲਾਇਆ ਸੀ ਇਹਦੇ। ਹੁਣ ਜਿੱਦਾਂ ਹੁਣ ਨਹੀਂ ਇਹਨੂੰ ਬੰਨੀ ਦਾ,
ਹੁਣ ਕਹਿੰਦਾ ਠੀਕ ਆ, ਦਿਮਾਗ ਕਹਿੰਦਾ ਸਹੀ ਹੈ ਕਹਿੰਦਾ।
ਅਰੇ ਵੀ ਠੀਕ ਹੋਣਾ ਆਪਾਂ।
ਠੀਕ ਹੋਊਗਾ ਜੀ ਹੁਣ, ਚੜ੍ਹਦੀ ਕਲਾ ਚ ਆ, ਵਾਹਿਗੁਰੂ ਦਾ ਨਾਮ ਲਈਦਾ ਜੀ ਹੁਣ ਸ਼ਾਮ ਸਵੇਰੇ।
ਉਹ ਦੁਆ ਚੱਲ ਗਈ।
ਹੁਣ ਨੂੰ ਵੀ ਨਸ਼ਾ ਚੱਲਦਾ ਕਿ ਨਹੀਂ ਇਸ ਟਾਈਮ?
ਨਹੀਂ, ਹੁਣ ਨਹੀਂ ਚੱਲਦਾ।
ਹੁਣ ਇਹਨੂੰ ਬਾਹਰ ਹੀ ਨਹੀਂ ਕੱਢੀ ਦਾ। ਛੇ ਤਿੰਨ ਚਾਰ ਮਹੀਨੇ ਹੋ ਗਏ ਅੰਦਰ ਹੀ ਬੰਨਿਆ।
ਕਦੋਂ ਦਾ?
ਅੰਦਰ ਹੀ ਆ, ਦਵਾਈ ਖਾਂਦਾ ਜੀ।
ਜਦੋਂ ਦਾ ਇਹ ਨਸ਼ਾ ਛੱਡਿਆ ਇਹਨੇ, ਜਦੋਂ ਦਾ ਨਸ਼ਾ ਛੱਡਦਾ ਜਾਂ ਕਰਦਾ ਵੀ ਆ, ਤੇ ਜਦੋਂ ਇਹ ਕਰੂਗਾ ਇਹਨੇ ਫੇਰ ਕਮਲਾ ਹੋ ਜਾਣਾ, ਕਿਉਂਕਿ ਇਹਦੇ ਜਿਹੜੀ ਹੈ ਨਾ ਦਿਮਾਗ ਦੇ ਸੈੱਲ ਆ, ਉਹ ਡਾਕਟਰ ਕਹਿੰਦਾ ਖਤਮ ਹੋ ਚੁੱਕੇ ਆ।
ਖਤਮ ਖਤਮ ਹੋ ਗਿਆ। ਉਹ ਇਕੱਠੀ ਨਸ਼ਾ ਕਰ ਲਿਆ ਨਾ, ਇਕੱਠਾ ਬਾਹਲਾ ਜ਼ਿਆਦਾ ਕਰ ਲਿਆ।
ਉਹ ਖਤਮ ਹੋ ਚੁੱਕੇ ਆ।
ਹਾਂ, ਸਾਲ ਹੋ ਗਿਆ।
ਜਦੋਂ ਇਹਨੇ ਮਾੜਾ ਜਿਹਾ ਕੋਈ ਨਸ਼ਾ,
ਆਹੀ ਮਹੀਨੇ ਉਹ ਕਹਿੰਦਾ ਆਹੀ ਮਹੀਨੇ ਖਾਣੀ ਆ ਦਵਾਈ, ਇਹ ਤੋਂ ਬਾਅਦ ਕਹਿੰਦਾ ਸਹੀ ਹੋ ਜਾਣਾ ਤੂੰ, ਆਹੀ ਮਹੀਨੇ ਖਾਣੀ ਆ ਦਵਾਈ।
ਸਾਲ ਚ ਤਿੰਨ ਵਾਰੀ ਹੋ ਚੁੱਕਾ।
ਇਹਦਾ ਡੈਡੀ ਦੇਖੋ ਜੀ ਇੱਥੇ ਹੁਣ ਆਉਣ ਵਾਲਾ ਹੀ ਆ, ਇਹਨਾਂ ਨੂੰ ਸਾਰਿਆਂ ਮੁੰਡਿਆਂ ਨੂੰ ਪਤਾ ਹੀ ਆ। ਉਹ ਸਾਰੀ ਉਮਰ ਵਿਚਾਰੇ ਨੇ ਭੱਠੇ ਤੇ ਗਾਲੀ ਆ, ਜਿੰਨਾ ਕੁ ਕਮਾਉਂਦਾ ਇੱਥੇ ਲਾਈ ਜਾਂਦਾ, ਜਿੰਨੇ ਕੁ ਕਮਾਉਂਦਾ। ਹੁਣ ਉਹਦੇ ਇਹਦਾ ਭਰਾ ਆ ਛੋਟਾ, ਉਹ ਦਿਹਾੜੀ ਨਹੀਂ ਛੱਡਦਾ, ਗਾਹਾਂ ਕੁੜੀ ਪੜ੍ਹਦੀ ਆ, ਜਿਹਦੇ ਉਹ ਉਹਦੇ ਸਿਰ ਤੇ ਹੀ ਆ ਖਰਚਾ। ਕੋਠੇ ਜਿੱਡਾ ਜਵਾਨ ਨੂੰ ਅੰਦਰ ਪੁੱਤ ਪਾਇਆ ਉਹਨੇ, ਨਸ਼ਾ ਕਰਕੇ ਹੀ ਆ।
ਹਾਂਜੀ। ਸੋਚ ਸਿੰਘ ਹੁਣ ਤੂੰ ਵੀ ਹੁਣ।
ਹਾਂਜੀ, ਦੁਬਾਰਾ ਕੰਮ ਸ਼ੁਰੂ ਕਰਾਂਗੇ ਜੀ।
ਇਹ ਚੀਜ਼ ਨੂੰ ਹੱਥ ਨਹੀਂ ਲਾਉਣਾ ਮੁੜ ਕੇ।
ਨਹੀਂ ਜੀ, ਹੁਣ ਨਹੀਂ ਕਰਨਾ।
ਤੇਰਾ ਸਾਰਾ ਤੇਰੀ ਤੇਰੀ ਜ਼ਿੰਦਗੀ ਗਾਲਤੀ ਤੇਰੀ ਇਹਨੇ।
ਸਹੀ ਗੱਲ ਆ ਜੀ।
ਮਤਲਬ ਇਹਨੂੰ ਕਈ ਗੱਲਾਂ ਸਮਝਾਈਆਂ ਵੀ ਦੇਖ, ਮੈਂ ਐਡਾ ਤਕੜਾ ਕੋਹੜ ਲਾ ਲਿਆ ਆਪਣੇ ਪਿੱਛੋਂ, ਮੈਂ ਮੁੜ ਕੇ ਮੂੰਹ ਨਹੀਂ ਲਾਇਆ, ਵੀ ਹੁਣ ਨਾ ਤੂੰ ਇਹ ਕੰਮ ਕਰ ਜਿਹੜਾ ਤੂੰ ਕਹਿੰਦਾ ਮੈਂ ਆਹ ਕਰਨਾ, ਮੈਂ ਉਹ ਕਰਨਾ, ਠੀਕ ਹੋ ਕੇ ਇਹ ਗੱਲਾਂ ਨਾ ਸੋਚ, ਉਸ ਤੋਂ ਬਾਅਦ ਤੇਰੇ ਫੇਰ ਸੰਗਲ ਲੱਗ ਜਾਣੇ, ਕਿਉਂਕਿ ਦੋ ਹੱਲੇ ਹੋ ਗਏ ਇਹਦੇ ਨਾਲ।
ਸੰਗਲ ਨਹੀਂ, ਮੌਤ ਹੁੰਦੀ ਆ।
ਹੂੰ
ਤੁਹਾਡੇ ਪਿੰਡ 'ਚ ਮੌਤਾਂ ਹੋ ਰਹੀਆਂ ਨੇ। ਨਸ਼ਾ ਵੱਧ ਕਰ ਲਿਆ, ਘੱਟ ਕਰ ਲਿਆ, ਬੰਦਾ ਮਰੀ ਜਾਂਦਾ।
ਇਹ ਤਾਂ ਹੈ ਜੀ।
ਜ਼ਿੰਦਗੀ ਤੇ ਆਪਾਂ ਇੱਥੇ ਦੁਨੀਆ ਤੇ ਆਪਾਂ ਆਏ ਆਏ ਵੀ ਕੀ ਕਰਨਾ? ਇੱਥੇ ਕੋਈ ਨਸ਼ੇ ਕਰਨ ਵਾਸਤੇ ਕਰਨ ਵਾਸਤੇ ਆਏ ਆਪਾਂ?
ਕੰਮ ਲਈ ਆਏ ਸਹੀ ਸਹੀ ਗੱਲ ਆ।
ਨਸ਼ੇ ਕਰਕੇ ਕੀ ਕਰਨਾ ਆਪਾਂ? ਗਾਹਾਂ ਕੋਈ ਸੋਚੋ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਤੂੰ ਕਰਨ ਕੀ ਆਇਆ ਦੁਨੀਆ ਤੇ?
ਸਹੀ ਗੱਲ ਆ।
ਤੈਨੂੰ ਮਹਾਰਾਜ ਨੇ ਤੈਨੂੰ ਜਨਮ ਕਦ ਦਿੱਤਾ ਵਾ? ਕਿਸ ਕਾਰਨ ਵਾਸਤੇ ਦੁਨੀਆ ਤੇ ਆਪਾਂ ਆਏ ਹਾਂ? ਕੀ ਕਰਨਾ ਇੱਥੇ ਆਪਾਂ?
ਹੂੰ।
ਰੋਟੀ ਖਾ ਲਈ, ਨਸ਼ਾ ਕਰ ਲਿਆ, ਸੌਂ ਲਿਆ, ਬਸ ਇਹੀ ਕੰਮ ਕਰਨਾ? ਨਹੀਂ, ਬਹੁਤ ਕੰਮ ਨੇ। ਇਹਦੇ ਬੱਚੇ ਪਾਲੋ। ਦੇਖੋ, ਆਪਦੇ ਘਰ ਵੱਲ ਦੇਖੋ। ਅਸੀਂ ਇੱਕ ਚੈਲੰਜ ਸਮਝੋ, ਚੈਲੰਜ ਹੈ ਤੁਹਾਡੇ ਵਾਸਤੇ, ਤੁਹਾਡੇ ਬੱਚੇ ਵਾਸਤੇ। ਨਿੱਕਾ ਘਰ ਆ, ਵੱਡਾ ਘਰ ਬਣਾਓ। ਸੋਚ ਕੇ ਚੱਲੋ ਨਾ, ਕੋਈ ਕੋਈ ਮਕਸਦ ਲੈ ਲਓ ਵੀ ਮੈਂ ਅੱਜ ਆਪਦਾ ਘਰ ਵੱਡਾ ਕਰਨਾ ਵਾ, ਜਾਂ ਮੈਂ ਆਪਣੇ ਬੱਚੇ ਨੂੰ ਪੜ੍ਹਾ ਕੇ ਵੱਡੇ ਅਫਸਰ ਲਗਾਉਣਾ ਵਾ।
ਹੂੰ ਹਾਂ,
ਟੀਚਾ ਮਿੱਥ ਲਓ,
ਕੋਈ ਟੀਚਾ ਹੋਵੇ ਬੰਦਾ ਫਿਰ ਹੌਲੀ ਹੌਲੀ ਉਹ ਟੀਚੇ ਤੱਕ ਪਹੁੰਚ ਜਾਂਦਾ।
ਉਹਦੇ ਵਾਸਤੇ ਉਹਦੇ ਵਾਸਤੇ ਕੰਮ ਕਰੋ। ਨਸ਼ੇ ਨਾਲ ਤੁਹਾਡੇ ਕੋਲ ਕੁਛ ਨਹੀਂ ਹੈਗਾ, ਬਰਬਾਦੀ ਹੈ ਮੂਹਰੇ।
ਇਹ ਤਾਂ ਹੈ ਜੀ।
ਪੂਰੇ ਮੂਹਰੇ ਕੰਧ ਆ ਤੁਹਾਡੇ ਕੋਲ, ਬਸ ਮੂਹਰੇ ਸਿਰਫ ਕੰਧ ਆ ਇੱਕ, ਹੋਰ ਕੁਛ ਨਹੀਂ ਹੈਗਾ। ਬਲੌਕ ਕੀਤਾ ਹੈ ਰਾਹ, ਗਾਂਹ ਕੁਛ ਵੀ ਨਹੀਂ, ਸਿਰਫ ਮੌਤ ਆ। ਚਾਹੇ ਉਹ ਅੱਜ ਕੱਲ੍ਹ ਨੂੰ ਆ ਜਾਵੇ, ਛੇ ਮਹੀਨੇ ਨੂੰ ਆ ਜਾਵੇ, ਦੋ ਸਾਲ ਨੂੰ ਆ ਜਾਵੇ। ਨਸ਼ਾ ਕਰਨ ਵਾਲੀ ਉਮਰ ਇੰਨੀ ਕੁ ਆ, ਪੰਜ ਛੇ ਸਾਲ ਹੀ ਆ, ਪੰਜ ਛੇ ਸਾਲ ਹੀ ਆ, ਇਹ ਤੋਂ ਬਾਅਦ ਨਹੀਂ ਹੈਗੀ।
ਹਾਂ, ਇਹ ਤੋਂ ਤਾਂ ਨਹੀਂ ਹੈ, ਇਹ ਤੋਂ ਤਾਂ ਨਹੀਂ।
ਉਹ ਪੰਜ ਛੇ ਸਾਲ ਤੁਹਾਡੇ ਪਰਿਵਾਰ ਤੁਸੀਂ ਦੇਖੋ, ਇੱਕ ਬੰਦਾ ਨਸ਼ੇ ਕਰਦਾ, ਕਿੰਨੇ ਜਾਣੇ ਦੁਖੀ ਹੁੰਦੇ ਆ।
ਦੁਖੀ ਹੁੰਦੇ ਆ।
ਪਰਿਵਾਰ ਤੁਹਾਡਾ ਸਾਰਾ ਦੁਖੀ ਹੁੰਦਾ, ਬਾਕੀ ਮੁਹੱਲੇ ਵਿੱਚ ਤੁਹਾਡੀ ਬੇਇੱਜ਼ਤੀ ਹੁੰਦੀ ਆ।